ਬਸ ਹੁਣ ਪਾਉਣ ਲਈ ਕੀਤੀ ਹੈ। ਤੇ ਤੁਸੀਂ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ, ਹਾਲੇ ਤੱਕ ਕੋਈ ਕਾਰਵਾਈ ਨਹੀਂ। ਰੁੱਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ, ਕੋਈ ਬਿਆਨ ਨਹੀਂ ਲੈਣ ਆ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ। ਕਹਿੰਦੇ ਸ਼ਰੇਆਮ ਇਹ ਗੁੰਡਾਗਰਦੀ, ਬੁਰਸ਼ਾਗਰਦੀ ਹੈ ਪੁਲਿਸ ਦੀ ਤੇ ਸਰਕਾਰ ਦੀ। ਕਾਰਨ ਬੜਾ ਸਾਫ਼ ਹੈ। ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਹੀ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ, ਗੈਂਗਸਟਰ ਕਹਿ ਕੇ, ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ। ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆਹ ਦੋ ਢਾਈ ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਆ, ਸਿੱਖਾਂ ਦੇ ਮੁੰਡਿਆਂ ਦੀ ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖਿਓ, ਆਹ ਹਾਲਾਤ ਦੇਖੋ ਕਿਹੇ ਜਿਹੇ ਆ। ਆਹ ਇੱਕ ਆਹ ਦੇਖੋ, ਇਹ ਕੱਲ ਕੱਲ ਦੀ ਵੀਡੀਓ ਆ, ਇਹ ਇਹ kharar ਦੀ ਵੀਡੀਓ ਆ। ਉਹ ਦੇਖੋ ਕਿਵੇਂ ਇੱਕ ਬੀਬੀ ਨੂੰ, ਆ ਦੇਖੋ ਪੁਲਿਸ ਵਾਲਾ ਕਿਵੇਂ, ਇਹ ਆਹ ਦੇਖੋ, ਇਹ ਆਹ ਦੇਖੋ, ਇਹ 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 ਬੁੱਚੜ ਪੁਰਾਣੀ ਤੇ ਹੋਰ ਕੀ ਹੈ। ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਕੋਹ ਕੋਹ ਕੇ ਇਸ ਪੁਲਿਸ ਨੇ ਮਾਰੇ ਆ ਨਾ, ਬੁੱਚੜਾਂ ਨੇ ਮਾਰਿਆ, ਸਰਕਾਰ ਨੇ ਉਦੋਂ ਮਰਵਾਏ ਆ, ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਇਸ ਵੇਲੇ। ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਿਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ, ਕੋਈ ਮਰਜ਼ੀ ਕਹਾਣੀ ਕੱਢ ਦੇਣ। ਇਹ ਕਹਿ ਰਹੀ ਹੈ ਪੁਲਿਸ ਉੱਤੇ ਸ਼ਰੇਆਮ। ਮੈਨੂੰ ਉਹ ਬਲਵਿੰਦਰ ਸਿੰਘ ਨੇ ਕਿਹਾ, ਜਿਹੜਾ ਜਿਹਦੀ ਹੁਣ ਪਿੱਠ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ, ਉਹਨੂੰ ਬਚਾਉਣ ਤੇ ਲੱਗਿਆ ਹੋਇਆ। ਉਹਦੇ ਯਾਦਵਿੰਦਰ ਸਿੰਘ ਤੇ ਬਲਵਿੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ, ਸ਼ਰੇਆਮ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ, ਪੁਲਿਸ ਤਾਂ ਐਂ ਕਰਦੀ ਹੁੰਦੀ ਹੈ। ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ, ਪੁਲਿਸ ਦੇ ਹੱਥ ਬਹੁਤ ਲੰਮੇ ਆ, ਕੀ ਕਰਾ ਦੋਗੇ ਸਾਡਾ। ਜਾਣੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ। ਇਹਦਾ ਕਾਰਨ ਕੀ ਹੈ? ਜਿੰਨੇ ਵੀ ਉੱਚ ਅਹੁਦਿਆਂ ਤੇ ਬੰਦੇ ਬੈਠੇ ਆ, ਕੋਈ ਅਫਸਰ ਬੈਠੇ, ਉਹ ਸਿੱਖ ਹੈਗਾ? ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ, ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ। ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ, ਪੱਗਾਂ ਵੀ ਲਾਹੀਆਂ ਜਾ ਰਹੀਆਂ, ਸਿੱਖਾਂ ਦੇ ਮੁੰਡੇ ਵੀ ਮਾਰੇ ਜਾ ਰਹੇ, ਲੱਤਾਂ ਬਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ। ਆਹ ਨਿਹੰਗ ਸਿੰਘ ਕੁੱਟਿਆ ਗਿਆ ਕੱਲ, ਉਹਦੇ ਘਰ ਵਾਲੀ ਕੁੱਟੀ ਗਈ ਹੈ ਨਿਹੰਗ ਸਿੰਘ ਦੇ। ਤੇ ਸਿੱਖ ਨਿਸ਼ਾਨੇ ਤੇ ਹੈ। ਇਹ ਜਿਹੜੀ ਨਸਲਕੁਸ਼ੀ ਹੈ ਇੱਕ ਤਰ੍ਹਾਂ ਦੀ, ਇਹ ਸਿਆਸਤ ਕੀਤੀ ਜਾ ਰਹੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ, ਅੱਜ ਸਾਡੇ ਵਰਗਿਆਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦਿਆਂ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ, ਮਾਰਨਾ ਇਹਨਾਂ ਲਈ ਬੰਦਾ ਬਹੁਤ, ਤੁਸੀਂ ਦੇਖੋ ਦਰਿੰਦਗੀ ਦੇਖੋ, ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ, ਜਿਹੜੇ ਮੁੰਡੇ ਨੇ ਬੱਚਾ ਚੱਕਿਆ ਸੀ ਤੇ ਉਹਨਾਂ ਨੇ ਝੂਠਾ ਮੁਕਾਬਲਾ ਕੀਤਾ। ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ, ਤੇ ਸ਼ਿਕਾਰ ਖੇਡਣ ਜਾਂਦੇ ਆ, ਤੁਸੀਂ ਕਹਿੰਦੇ ਆ ਵੀ ਤੁਸੀਂ ਨਿਸ਼ਾਨਾ, ਅਗਲਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ, ਤੂੰ ਲਾ ਨਿਸ਼ਾਨਾ ਸ਼ਿਕਾਰ ਦੇ। ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮਖੌਲ ਕੀਤਾ, ਉਹਦੇ ਹੱਥ ਖੜੇ ਕਰਾਏ, ਫਿਰ ਉਹਨੂੰ ਮੂਧਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਿਹਾ ਵੀ ਤੂੰ ਮਾਰਦਾ ਕਿ ਮੈਂ ਮਾਰਾਂ, ਤੂੰ ਮਾਰਦਾ ਕਿ ਮੈਂ ਮਾਰਦਾ। ਐ ਲੋਟ ਮੁੰਡੇ ਦੇ ਮੂਧਾ ਪਾ ਕੇ ਉਹਦੇ ਸਿਰ 'ਚ ਤੇਰੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ।
ਕਹਾਣੀ ਕੀ ਸੀ ਪ੍ਰਧਾਨ ਜੀ ਤੁਹਾਡੀ?
ਉਦੋਂ ਬਾਅਦ ਸੁਣ ਲਓ ਬਾਈ ਜੀ, ਉਦੋਂ ਬਾਅਦ ਸੁਣੋ। ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ, ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆਪਦੀ ਪੁਲਿਸ ਨੂੰ ਹੱਲਾਸ਼ੇਰੀ ਦਿੰਦਾ, ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦਾ, ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ। ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਵਿੱਚ, ਸਾਡੇ ਮੁੰਡਿਆਂ ਨੂੰ ਮਾਰ ਰਹੇ ਆ, ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ। ਦੇਖੋ ਹੈਰਾਨੀ ਦੀ ਗੱਲ ਕੀ ਚੱਲ ਕੀ ਰਿਹਾ ਪੰਜਾਬ 'ਚ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜੇ ਤੁਸੀਂ ਅੱਜ ਵੀ ਐਂ ਚੁੱਪ ਕਰਕੇ ਬੈਠੇ ਰਹੇ ਨਾ, ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ। ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ। ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਜਿਵੇਂ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ, ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ, ਅਸੀਂ ਤਾਂ ਅੱਤਵਾਦ ਚ ਇੰਨੇ ਮਾਰ ਕੇ ਖਪਾਤੇ, ਹੁਣ ਮਾਰੀ ਜਾਂਦੇ, ਰੌਲਾ ਤੁਸੀਂ ਪਾ ਕੇ ਬਹਿ ਜਾਓ, ਤੁਸੀਂ ਕਰ ਦੋਗੇ ਕਿਸੇ ਦਾ। ਤਾਂ ਇਹ ਇਹ ਸਾਨੂੰ ਉੱਠਣਾ ਪੈਣਾ, ਨਹੀਂ ਕੱਲ੍ਹ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ। ਉਹਦਾ ਉੱਥੇ ਪਤਾ ਮਾਹੌਲ ਕੀ ਕਰ ਰਹੇ ਆ, ਸਾਨੂੰ ਕਰ ਰਹੇ ਆ, ਕਹਿੰਦੇ ਇੱਥੇ ਆਉਂਦੇ ਆ ਤੁਹਾਡੇ ਵਰਗੇ, ਛੱਤਰ ਵੀ ਫੇਰਦੇ ਆ, ਪੈਸੇ ਵੀ ਲੈਂਦੇ ਆ ਤੇ ਚੂੰ ਵੀ ਨਹੀਂ ਕਰਨ ਦਿੰਦੇ। ਹੋ ਹੀ ਰਿਹਾ ਲੋਕਾਂ ਨਾਲ। ਖਬਰਾਂ ਕਿੰਨੇ ਕੁ ਬੰਦੇ ਜਿਹੜੇ ਵਿਚਾਰੇ ਐਂ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਕੇ ਚੁੱਪ ਕਰ ਜਾਂਦੇ ਆ।
ਆਪਾਂ
ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ, ਪਹਿਲਾਂ ਵੀ ਸੀ ਨਾ, ਜਿੰਨਾ ਚਿਰ ਸਾਹ ਚੱਲਦੇ ਆ ਨਾ ਇਹ ਦੱਬ ਸਕਣ। ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ, ਨਾਲ ਖੜੋ। ਇਹ ਮਸਲਾ ਜੇ ਬੁਰਛਾਗਰਦੀ ਰੋਕਣੀ ਹੈ, ਗੁੰਡਾਗਰਦੀ ਰੋਕਣੀ ਹੈ, ਘਾਣ ਰੋਕਣਾ ਹੈ, ਜਿਹੜੀ ਆਹ ਪੁਲਿਸ ਸਟੇਟ ਬਣ ਗਈ ਹੈ, ਜਿਹੜਾ ਜ਼ਬਰ ਹੋ ਰਿਹਾ, ਇਹਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠ ਦਾ ਕਾਲ ਦੇ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਉੱਠ ਕੇ ਜਿੰਨੇ ਪਰਿਵਾਰ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਇਹਨਾਂ ਨੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ, ਜਿਨ੍ਹਾਂ ਦੇ ਮੁੰਡੇ ਇਹਨਾਂ ਨੇ ਝੂਠੇ ਮੁਕਾਬਲਿਆਂ 'ਚ ਮਾਰਿਆ, ਸਾਡੇ ਨਾਲ ਸੰਪਰਕ ਕਰੋ। ਇਹ ਲੜਾਈ ਲਿਜਾਵਾਂਗੇ ਹੀ ਤੱਕ।
ਕਹਾਣੀ ਕੀ ਸੀ ਪ੍ਰਧਾਨ ਜੀ ਬੜੀ ਤੁਹਾਡੇ ਨਾਲ ਜਿਹੜੀ
ਕਹਾਣੀ ਬਾਈ ਮੈਂ ਕੱਲ੍ਹ ਵੀ ਵਿਸਤਾਰ ਨਾਲ ਦੱਸੀ ਹੈ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ, ਫਿਰ ਉਹਦੇ ਬਾਅਦ ਗਾਲ ਕੱਢ ਕੇ ਗਏ ਆ, ਫਿਰ ਅਸੀਂ ਮਗਰ ਲਾਈ, ਉਹਨਾਂ ਨੇ ਚੌਂਕੀ 'ਚ ਲਾਤੀ ਗੱਡੀ, ਉਹ ਕਹਿੰਦੇ ਅਸੀਂ ਮੁਲਾਜ਼ਮ ਡੱਕੇ ਹੋਏ ਦਾਰੂ ਦੇ।
ਡੀਐਸਪੀ ਦਾ ਇਹ ਕਹਿਣਾ ਕਿ ਅਸੀਂ ਮੁਲਾਹਜ਼ਾ ਕਰਾਇਆ, ਪਰ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਕਿਹੜੀ ਜਗ੍ਹਾ ਤੇ ਹੋਇਆ ਸੀ?
ਤੁਸੀਂ ਇਹ ਦੇਖੋ, ਇਹ ਕਹਿੰਦਾ ਮੈਂ ਅਸੀਂ ਮੁਲਾਜ਼ਾ ਕਰਾਇਆ, ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ, ਸਾਡੀ ਸੁਣਵਾਈ ਸੁਣੀ ਨਹੀਂ ਗਈ ਉੱਥੇ, ਖਿੱਚੀ ਤਾਂ ਫਿਰਦੇ ਆ। ਅੱਛਾ, ਆਪ ਡੀਐਸਪੀ ਮੰਨ ਰਿਹਾ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ, ਟੇਕ ਚੰਦ ਨਾਂ ਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਰਿਟਾਇਰ ਹੋਇਆ ਸੀ, ਉਹਦੀ ਪਾਰਟੀ ਚੋਂ ਆਏ ਸੀ। ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਹੀ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ, ਮੈਂ ਕਿਹਾ ਐਂ ਕਰਕੇ ਤੁਹਾਡਾ ਸਾਰਾ ਚੌਂਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ, ਜਿਹੜੇ ਸਾਡੇ ਬੰਦੇ ਤੁਹਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਏ ਭਜਾ ਕੇ, ਉਹ ਵੀ ਤੁਹਾਡੇ ਮੁਲਾਜ਼ਮ ਡੱਕੇ ਹੋਏ, ਮੁਲਾਜ਼ਾ ਕਰਾਓ।
ਕਿਹੜੀ ਕਾਰਵਾਈ ਹੋਣੀ ਹੈ? ਉਹ ਤਾਂ ਆਪ ਹੀ ਡੀਐਸਪੀ ਕਹੇ ਦਾ ਵੀ ਕਲੀਨ ਚਿੱਟ ਦਿੱਤੀ ਡਾਕਟਰਾਂ ਨੇ। ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਵੀ ਦਾਰੂ ਨਹੀਂ ਪੀਤੀ, ਤੇ ਤੁਹਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਕੋਈ ਮੇਰੀ ਸੱਟ ਲਿਖ ਦਿੰਦੇ ਵੀ ਸੱਟ ਲੱਗੀ ਹੈ?
ਤੁਸੀਂ ਦੱਸ ਰਹੇ ਹੋ ਕੁੱਟਮਾਰ ਹੋਈ ਹੈ, ਕਿੱਥੇ ਹੋਈ ਸੀ?
ਤੁਸੀਂ ਦੇਖੋ, ਵੀਹ ਬੰਦੇ ਹਲਕੇ ਕੁੱਤਿਆਂ ਨੂੰ ਚੁੰਬੜਦੇ ਆ ਕੇ ਬੰਦੇ ਨੂੰ, ਵੀਹ ਬੰਦੇ, ਕੋਈ ਬਾਂਹ ਫੜਦਾ, ਕੋਈ ਇੱਥੇ ਗਲ ਤੋਂ ਇੱਥੋਂ ਦੱਬਿਆ ਜਾਂਦਾ। ਮੈਨੂੰ ਗਲ ਜਿਹਨੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ, ਗਲ ਦੱਬਦੇ ਆ ਬੰਦੇ ਦਾ, ਕੋਈ ਲੱਤ ਤੋਂ ਫੜ ਕੇ ਘੜੀਸਦਾ। ਵੀਹ ਬੰਦੇ ਇੱਕ ਬੰਦੇ ਨੂੰ ਚੁੰਬੜਦਾ, ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ। ਮੈਂ ਇਹਨਾਂ ਨੂੰ ਇਹ ਵੀ ਪੁੱਛਿਆ, ਮੈਂ ਕਿਹਾ ਗੁੰਡਾਗਰਦੀ ਆ? ਕਹਿੰਦੇ ਹਾਂ, ਅਸੀਂ ਪੁਲਿਸ ਵਾਲੇ ਵਰਦੀ ਗੁੰਡੇ ਹੁੰਦੇ ਆ। ਇਹ ਸ਼ਬਦ ਮੈਨੂੰ ਬੋਲੇ। ਮੈਂ ਕਿਹਾ ਯਾਰ ਮੈਨੂੰ ਦੱਸੋ, ਜੇ ਮੈਂ ਮੰਨ ਲਓ ਮੈਂ ਗੁਨਾਹਗਾਰ ਹੁੰਦਾ, ਮੈਂ ਉੱਥੋਂ ਕਦੇ ਆਸੇ ਪਾਸੇ ਟਲ ਜਾਂਦਾ। ਮੈਨੂੰ ਤੁਹਾਡੇ ਐਸਪੀਡੀ ਨੂੰ, ਤੁਹਾਡੇ ਐਸਐਸਪੀ ਨੂੰ, ਤੁਹਾਡੇ ਆਪਣੇ ਨੂੰ ਕੰਟਰੋਲ ਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆਹ ਘਟਨਾ ਹੋਈ ਹੈ? ਮੈਂ ਕਿਉਂ ਲਿਖਾਉਂਦਾ? ਮੈਂ ਪਾਸੇ ਨਿਕਲ ਜਾਂਦਾ। ਤੁਸੀਂ ਨਾਕੇ ਦੇ ਹੱਥ ਦਿੱਤਾ, ਮੈਂ ਰੁਕ ਗਿਆ। ਜੇ ਮੈਂ ਕੋਈ ਚੋਰ ਹੁੰਦਾ, ਮੇਰੇ ਕੋਈ ਗੁਨਾਹ ਕੀਤਾ ਹੁੰਦਾ, ਤਾਂ ਮੈਂ ਨਾਕੇ ਦੇ ਨਾਲ ਰੁਕਦਾ, ਮੈਂ ਹੋਰ ਕਿਸੇ ਪਾਸੇ ਟਲ ਜਾਂਦਾ। ਮੈਂ ਰੋਕਿਆ, ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਹੈ। ਇਸੇ ਕਰਕੇ ਮੈਂ ਲਾਈਵ ਹੋਇਆ ਸੀ ਉੱਥੇ। ਮੈਂ ਕਹਿੰਦਾ ਇਹ ਨਹੀਂ ਪਤਾ ਕਹਿ ਦੇਣ ਜੀ ਉੱਥੇ ਸਾਡੀ ਵਰਦੀ ਪਾੜ ਗਿਆ ਜੀ, ਆ ਕੇ ਇਹਨਾਂ ਨੇ ਚੌਂਕੀ ਤੇ ਹਮਲਾ ਕਰਤਾ। ਇਹ ਤਾਂ ਮਿੰਟ ਲਾਉਂਦੇ ਕਹਾਣੀ ਬਣਾਉਣ ਲੱਗੇ ਤਾਂ।
ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ?
ਉਦੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਹ ਲਿਆ। ਇਹ ਮੁੰਡੇ ਕੋਲ ਫੋਨ ਸੀਗਾ, ਇਹਦੀ ਕੁੱਟਮਾਰ ਕਰਕੇ ਫੋਨ ਖੋਹ ਲਿਆ, ਲਾਈਵ ਵਿੱਚ ਹੀ ਕੱਟਿਆ ਗਿਆ ਬਾਅਦ।
ਅੱਜ bathinda ਏ ਆਏ ਹੋ, ਕਿਸ ਵਿਸ਼ੇ?
bathinda ਏ ਦਾ ਮੈਂ ਇਹ ਵੀਰੇ ਅਲਟਰਾਸਾਊਂਡ ਕਰਾ ਕੇ, ਉਹਦਾ ਸੀਟੀ ਸਕੈਨ ਕਰਾ ਕੇ, ਜਿੰਨੀਆਂ ਮੇਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ, ਉਹ ਮੈਡੀਕਲ ਮੇਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਕਰਾਇਆ ਵੀ ਐਕਸਰੇ ਵਗੈਰਾ ਮੇਰੇ ਉੱਥੇ ਹੋ ਗਏ। ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਹੈ, ਮੈਂ ਉਹ ਪਰਚਾ ਮੈਂ ਰੁਕਾ ਭੇਜ ਚੁੱਕੇ ਹਾਂ ਇਹਨਾਂ ਨੂੰ, ਪਰ ਹਾਲੇ ਤੱਕ ਰੁਕੇ ਤੇ ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਬਿਆਨ ਨਹੀਂ। ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ ਇੱਕ ਜ਼ੀਰੋ ਐਫ ਆਈ ਆਰ ਵੀ ਹੈ, ਕਿਸੇ ਵੀ ਥਾਣੇ ਦੇ ਵਿੱਚ, ਕਿਸੇ ਵੀ ਜ਼ਿਲ੍ਹੇ 'ਚ ਤੁਸੀਂ ਜਾ ਕੇ ਕਿਸੇ ਵੀ ਸਟੇਟ ਦੇ ਵਿੱਚ ਕਰਾ ਸਕਦੇ ਹੋ। ਤੇ ਅੱਜ ਦੋ ਕਿਹੜੀ ਜ਼ੀਰੋ ਐਫ ਆਈ ਆਰ, ਮੈਂ ਸ਼ਰੇਆਮ ਨਾਂ ਲੈ ਰਿਹਾ ਵੀ ਆਹ ਬੰਦਿਆਂ ਨੇ ਤਸ਼ੱਦਦ ਕੀਤਾ, ਆਹ ਮੇਰੇ ਨਾਲ ਘਟਨਾ ਹੋਈ, ਆਹ ਮੇਰੀਆਂ ਸੱਟਾਂ ਦੇ ਨਿਸ਼ਾਨ, ਉਹਦੇ ਹੋਣ ਦੇ ਬਾਵਜੂਦ ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ, ਕੋਈ ਆਇਆ ਹੀ ਤੱਕ ਨਹੀਂ ਹੈਗਾ ਬੰਦਾ। ਫਿਰ ਕਿੱਥੋਂ ਅਸੀਂ ਇਨਸਾਫ ਦੀ ਉਮੀਦ ਰੱਖ ਲਾਂਗੇ ਵੀ ਕੱਲ੍ਹ ਨੂੰ ਕੋਈ ਆਮ ਬੰਦੇ ਨੂੰ ਇਨਸਾਫ ਮਿਲੂਗਾ?
ਠੀਕ ਹੈ, thank.
ਕੀ ਅਗਲੀ ਅਗਲੀ
ਅਗਲੀ ਸਾਡੀ ਇਹੀ ਹੈ, ਸਾਰਿਆਂ ਨਾਲ ਰਾਏ ਕਰਕੇ, ਸਲਾਹ ਮਸ਼ਵਰਾ ਕਰਕੇ ਆਉਣ ਵਾਲੇ ਦਿਨਾਂ 'ਚ ਵੱਡੀ ਕਾਲ, ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ, ਜਿਹੜਾ ਪੁਲਿਸ ਨੂੰ ਇੰਨੀਆਂ ਤਾਕਤਾਂ ਤੇ ਪਾਵਰਾਂ ਦੇ ਦਿੱਤੀਆਂ, ਜਿਹਨੂੰ ਮਰਜ਼ੀ ਕਰੰਟ ਲਾ ਕੇ ਮਾਰ ਦਿੰਦੇ ਆ। ਪੁਲਿਸ ਰਾਜਸਥਾਨ 'ਚ ਬੰਦੇ ਕਿੰਨੇ ਕੁੱਟ ਕੇ ਮਾਰਤੇ, ਕੋਈ ਸੁਣਵਾਈ ਹੁੰਦੀ ਹੈ?
ਲੱਖਾ ਜੀ, ਤੁਸੀਂ ਇਕੱਠੇ ਹੋਣ ਦੀ ਗੱਲ ਕੀਤੀ ਹੈ, ਕਰਨਲ ਬਾਠ ਵਾਲੇ ਮਾਮਲੇ 'ਚ ਬਹੁਤ ਸਾਰਾ ਇਕੱਠ ਵੀ ਹੋਇਆ, ਸੰਘਰਸ਼ ਵੀ ਕੀਤਾ, ਪਰ ਉਹ ਕਹਿ ਰਹੇ ਰਿਜ਼ਲਟ ਉਹਦਾ ਕੋਈ ਨਹੀਂ।
ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਤੁਹਾਡੇ ਪੁਲਿਸ ਦੇ ਨਾਲ ਤੁਹਾਡੇ ਸਰਕਾਰਾਂ ਤੁਹਾਡੀਆਂ ਪਿੱਠ ਤੇ ਖੜੀਆਂ ਨੇ, ਉਹ ਤਾਂ ਵਧਾਈਆਂ ਦਿੰਦੇ ਨੇ, ਸਰਕਾਰ ਤਾਂ ਵਧਾਈਆਂ ਦੇ ਰਹੀ ਆ, ਆਪਦੇ ਪੁਲਿਸ ਦੀ ਪਿੱਠ ਥਾਪੜ ਰਹੀ ਵੀ ਹਾਂ ਤੁਸੀਂ ਚੰਗਾ ਕੀਤਾ, ਫਲਾਨਾ ਕੁੱਟਤਾ, ਫਲਾਨੇ ਯੂਨੀਅਨ ਵਾਲੇ ਕੁੱਟਤੇ, ਯੂਨੀਅਨ ਵਾਲੇ ਵੀ ਕੁੱਟੇ ਹੀ ਆ, ਕਿੰਨੇ ਥਾਂ ਯੂਨੀਅਨ ਵਾਲੇ ਕੁੱਟੇ ਆ, ਧਰਨੇ ਚੁਕਾ ਤੇ ਤੁਸੀਂ ਇਹਨੂੰ ਕੁੱਟ ਰਹੇ ਹੋ। ਜਿਹੜਾ ਬੰਦਾ ਵੀ ਬੋਲਦਾ ਕਹਿ ਰਿਹਾ ਨਾ ਮੈਨੂੰ ਪੁਲਿਸ ਵਾਲਾ ਵੀ ਤੂੰ ਰੋਜ਼ ਹੀ ਉੱਠ ਕੇ ਲੱਗ ਜਾਂਦਾ ਸਰਕਾਰ ਦੇ ਖਿਲਾਫ ਬੋਲਣ, ਤੂੰ ਪੁਲਿਸ ਦੇ ਖਿਲਾਫ ਬੋਲਣ ਲੱਗ ਜਾਂਦਾ, ਉਹ ਬੰਦੇ ਚੁੱਭਦੇ ਆ।
ਤੇ ਇਸੇ ਕਰਕੇ ਮੈਂ ਕਹਿਣਾ ਵੀ ਇਹ ਮੁੱਦਿਆਂ ਦੇ ਉੱਤੇ ਜੇ ਅਸੀਂ ਐਂ ਨਿਖੜੇ ਰਹੇ ਵੀ ਅਸੀਂ ਤਾਂ ਯੂਨੀਅਨ ਵਾਲੇ ਹਾਂ, ਅਸੀਂ ਆਹ, ਅਸੀਂ ਉਹ, ਅਸੀਂ ਤਾਂ ਫਲਾਣੇ ਆ, ਤਾਂ ਇਹ ਸਾਰਿਆਂ ਨੂੰ ਇਹਨਾਂ ਨੇ ਇਕੱਲੇ ਇਕੱਲੇ ਨਿਖੇੜ ਕੇ ਹੁਣ ਤੁਸੀਂ ਕਹਿੰਦੇ ਵੀ ਇਨਸਾਫ ਨਹੀਂ ਮਿਲਦਾ, ਕਿੱਥੋਂ ਇਨਸਾਫ ਮਿਲ ਜੂਗਾ? ਹੁਣ ਤੁਸੀਂ ਦੇਖ ਲਓ, ਜਿਹਨੇ ਜਿਹਨੇ ਮਤਲਬ ਕਿ ਉਹਨਾਂ ਮਸਲਿਆਂ ਦੀ ਪੜਤਾਲ ਕਰਨੀ ਹੈ, ਕੋਈ ਇਨਕੁਆਇਰੀ ਕਰਨੀ ਆ, ਉਹ ਵੀ ਇਹਨਾਂ ਦੀ ਅਫਸਰ ਹੈ। ਤੁਹਾਨੂੰ ਲੱਗਦਾ ਵੀ ਇਹ ਆਪਦੇ ਕਿਸੇ ਬੰਦੇ ਨੂੰ ਹੁਣ ਤੱਕ ਇਹਨਾਂ ਨੇ ਫਸਾਇਆ ਜਾਂ ਫਸਾ ਲੈਣਗੇ? ਕਿੰਨੇ ਕੁ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਝੂਠੇ ਮੁਕਾਬਲਿਆਂ ਦੇ ਵਿੱਚ, ਉਹ ਵੀ ਜਿਹੜੇ ਕੋਈ ਜੁਡੀਸ਼ਰੀ ਜਾਂਚ ਹੋਈ ਆ ਉਹਦੇ ਵਿੱਚ ਇਹ ਬੰਦੇ ਮਾੜੇ ਮੋਟੇ ਫਸੇ ਆ।
ਲੱਖਾ ਜੀ, ਤੁਹਾਨੂੰ ਸਿਕਿਉਰਿਟੀ ਵੀ ਦੇ ਰੱਖੀ ਹੈਗੀ ਉਸ ਦਿਨ ਜਿਸ ਦਿਨ ਘਟਨਾ ਹੋਈ ਹੈਗੀ, ਸਿਕਿਉਰਿਟੀ ਤੁਹਾਡੇ ਨਾਲ ਹੈ?
ਨਾਲ ਸੀ, ਨਾਲ ਸੀ।